ਦੇਖ ਹੀ ਰਹੇ ਹੋਗੇ ਅੱਜ ਕੱਲ ਤੁਸੀਂ ਟੀਵੀ ਤੇ ਵਕਤ ਰਾਜਾ ਤੋਂ ਭੀਖ ਮੰਗਾ ਦਿੰਦਾ ਹੈ ਵਕਤ ਪੁਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਵਕਤ ਵਕਤ ਬਹੁਤ ਵੱਡੀ ਚੀਜ਼ ਹੈ ਜੀ ਡਰੀਏ ਮਹਾਰਾਜ ਤੋਂ ਉੱਚੇ ਬੋਲ ਨਾ ਬੋਲੀਏ ਕਰਤਾ ਰਹੋ ਡਰੀਏ ਜੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ ਪਾਏ ਵੀ ਆ ਪਰ ਅੱਜ ਦੇ ਕੰਮ ਹੀ ਨਹੀਂ ਕੀਤੇ ਲੋਕਾਂ ਨੂੰ ਟਿੱਚ ਸਮਝਿਆ ਟਿੱਚ ਲੋਕ ਕਹਿੰਦੇ ਚਲੋ ਕੋਈ ਨਹੀਂ ਪਬਲਿਕ ਹੈ ਜੀ ਚੁੱਪ ਰਹੇ 5 ਸਾਲ ਬੁੱਲਾਂ ਨੂੰ ਜਿੰਦੇ ਲਾ ਲੈਣ 10 ਸਾਲ ਦਿਲ ਤੇ ਪੱਥਰ ਰੱਖ ਲੈਣ 15 ਸਾਲ ਘੁੱਟ-ਘੁੱਟ ਕੇ ਜਿਉ ਲੈਣ 20 ਸਾਲ ਪਰ 20 ਸਾਲਾਂ ਬਾਅਦ ਜਦੋਂ ਪਬਲਿਕ ਉੱਠ ਖੜਦੀ ਹੈ ਨਾ ਫਿਰ 20 ਸਾਲਾਂ ਦਾ ਸਹਾਰਬ 20 ਮਿੰਟਾਂ 'ਚ ਲੈ ਲੈਂਦੀ ਹੈ ਜਨਾਬ ਇਹ ਪਬਲਿਕ ਹੈ ਪਬਲਿਕ ਇਹ ਲੋਕ ਨੇ ਪਹਿਲਾ ਸਰਕਾਰੀ ਡਿਗਰੀ ਕਾਲਜ ਹੈ ਬੱਲੂਆਣੇ ਚ ਔਰ ਸਭ ਤੋਂ ਮੈਂ ਪਾਰਲੀਮੈਂਟ ਚ ਵੀ ਇਹ ਗੱਲ ਬੋਲੀ ਸੀ ਜਦੋਂ ਮੈਂ ਐਮਪੀ ਹੁੰਦਾ ਸੀ ਕਿ ਜਦੋਂ ਵਿਦਿਅਕ ਅਦਾਰੇ ਦੂਰ ਹੋਵੇ ਪਿੰਡ ਤੋਂ ਕੋਈ ਸਕੂਲ ਜਾਂ ਕਾਲਜ ਦੂਰ ਹੋਵੇ ਸਭ ਤੋਂ ਵੱਧ ਭੁਗਤਣਾ ਪੈਂਦਾ ਉਸ ਇਲਾਕੇ ਦੀਆਂ ਕੁੜੀਆਂ ਨੂੰ ਮਾਪੇ ਕਹਿੰਦੇ ਬਸ ਜਿੰਨੇ ਸਾਡੇ ਪਿੰਡ ਚ ਪੜ ਲੀ ਪੜ ਲੀ ਅਸੀਂ ਦੂਰ ਨਹੀਂ ਭੇਜਣਾ ਨਾ ਕੋਈ ਜਾਣ ਦਾ ਸਾਧਨ ਹੈ ਕਦੇ ਡਾਲਿਆਂ ਤੇ ਲੰਮਕ ਕੇ ਜਾਂਦੀਆਂ ਟਰਾਲੀਆਂ ਤੇ ਕਦੇ ਕਿਸੇ ਤੋਂ ਅੱਜ ਨੇ ਵੀ ਹਾਂ ਤੋਂ ਰਾਈਡ ਮੰਗਦੀਆਂ ਜ਼ਮਾਨਾ ਕਲਯੁਗ ਦਾ ਚੱਲ ਰਿਹਾ ਹੈ ਤਾਂ ਲੋਕ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਅਸੀਂ ਨਹੀਂ ਪੜਾਉਣੀ ਕੁੜੀ